ਗੁਰੂ ਰਵਿਦਾਸ ਸ਼ਕਤੀ! ਗੁਰੂ ਰਵਿਦਾਸ ਸ਼ਕਤੀ! ਬਹੁਤ ਬਹੁਤ ਤੁਹਾਡੀ ਸੋਚ ਤੇ। ਸ਼ਕਤੀ! ਜੈ ਭੀਮ! ਜੈ ਭੀਮ! ਜੈ ਭੀਮ!
ਹੌਲੀ ਚੱਲੋ, ਹੌਲੀ, ਹੌਲੀ ਚੱਲੋ, ਹੌਲੀ ਚੱਲੋ, ਇੱਕ ਲਾਈਨ ਬਣਾ ਕੇ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਸਾਹਿਬ ਵਿਖੇ ਹੋਈ ਘਟਨਾ, ਜਿਹੜੀ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਬੇਅਦਬੀ ਕੀਤੀ ਗਈ ਆ, ਉੱਤੇ ਉੱਪਰ ਚੜ੍ਹ ਕੇ ਜਿਹੜਾ ਘੜਾਂ ਨਾਲ ਹਮਲਾ ਕੀਤਾ ਗਿਆ, ਮੋਹਰੇ ਸੀਮੈਂਟ ਦੀ ਜਿਹੜੀ ਸੰਵਿਧਾਨ ਕਾਪੀ ਬਣੀ ਸੀ, ਉਹਨੂੰ ਅੱਗ ਲਗਾ ਕੇ ਜਿਹੜੀ ਆ ਇੱਕ ਦੋਸ਼ੀ ਨੇ ਜਿਹੜਾ ਇੱਕ ਕੁਕਰਮ ਕੀਤਾ ਆ, ਉਹਦੇ ਖਿਲਾਫ ਅੱਜ ਪੂਰਾ ਪੰਜਾਬ ਨਹੀਂ, ਪੂਰੇ ਭਾਰਤ ਵਿੱਚ ਇਹ ਜਿਹੜੀ ਆ ਉਹਦਾ ਰੋਸ ਜਿਹੜਾ ਉਹਦੇ ਵਜੋਂ ਅੱਜ ਪੰਜਾਬ ਵੀ ਪੂਰੇ ਬੰਦ ਦੀ ਕਾਲ ਆ। ਵਾਲਮੀਕੀ ਭਾਈਚਾਰਾ, ਦਲਿਤ ਸਮਾਜ ਔਰ ਰਵਿਦਾਸੀਆ ਭਾਈਚਾਰੇ ਵੱਲੋਂ ਜਿਹੜਾ ਅੱਜ ਬੰਦ ਦੀ ਕਾਲ ਆ। ਮੇਰੇ ਨਾਲ ਸਾਥੀ ਨੇ, ਕਿਉਂਕਿ ਇਹ ਅੱਜ ਜਿਹੜੇ ਨਕੋਦਰ ਵਿਖੇ ਬੰਦ ਦੀ ਕਾਲ ਦਿੱਤੀ ਗਈ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਹੋਰ ਮੰਗਾਂ ਨੇ, ਕਿਉਂਕਿ ਜਿਹੜਾ ਆਰੋਪੀ ਸੀ ਉਸ ਨੂੰ ਮੌਕੇ ਤੋਂ ਅਰੈਸਟ ਕਰਕੇ ਜਿਹੜਾ ਆ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਆ ਔਰ ਉਹਦੀਆਂ ਜਿਹੜੀਆਂ ਬਰੀਕੀ ਨਾਲ ਜਿਹੜੀ ਜਾਂਚ ਉਹ ਕੀਤੀ ਆ ਤੇ ਪਰ ਫਿਰ ਵੀ ਉਸ ਤੋਂ ਬਾਅਦ ਵੀ ਜਿਹੜਾ ਪੰਜਾਬ ਦੇ ਵਿੱਚ ਕੁਝ ਸ਼ਹਿਰ ਜਿਹੜੇ ਬੰਦ ਕੀਤੇ ਗਏ ਨੇ। ਆਓ ਪੁੱਛਦੇ ਆ ਕੀ ਕਾਰਨ। ਹਾਂਜੀ ਤਰਵਿੰਦਰ ਜੀ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ। ਅੱਜ ਜਿਹੜੀ ਬੰਦ ਦੀ ਕਾਲ ਆ, ਦੇਖੋ ਪੂਰੇ ਪੰਜਾਬ ਦੀ ਬੰਦ ਦੀ ਕਾਲ ਆ, ਕਿਉਂਕਿ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਅੰਮ੍ਰਿਤਸਰ ਦੇ ਵਿੱਚ ਜਿਹੜਾ ਤੋੜਿਆ ਗਿਆ ਬਹੁਤ ਵੱਡੀ ਗਿਣਤੀ ਦੇ ਵਿੱਚ। ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੇ ਆ ਐਸਸੀ ਲੋਕ ਰਹਿੰਦੇ ਆ, ਬਲਕਿ ਇਹਨਾਂ ਬਾਬਾ ਸਾਹਿਬ ਨੇ ਸਰਬ ਸਮਾਜ ਨੂੰ ਹੱਕ ਲੈ ਕੇ ਦਿੱਤੇ ਆ ਤੇ ਬਾਰ-ਬਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਵੀ ਕਿਤੇ ਗਣਤੰਤਰ ਦਿਵਸ ਹੁੰਦਾ ਜਾਂ 26 ਜਨਵਰੀ ਹੁੰਦੀ ਜਾਂ 15 ਅਗਸਤ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਆ ਕੇ ਸ਼ਰਾਰਤੀ ਲੋਕ ਜਿਹੜੇ ਆ ਇਸ ਤਰ੍ਹਾਂ ਦੀ ਜਿਹੜੀ ਹਰਕਤ ਕਰਾਉਂਦੇ ਆ। ਇਹ ਵੀ ਹੁਣ ਦੇਖਣ ਦੇ ਵਿੱਚ ਆਇਆ ਕਿ ਉਹ ਨੌਜਵਾਨ ਜਿਹੜਾ ਇਹ ਕੰਮ ਕਰ ਰਿਹਾ, ਉਹਦੀ ਆਪਦੀ ਮਨਸ਼ਾ ਨਹੀਂ ਹੋ ਸਕਦੀ, ਉਹ ਕੋਈ ਜਿਹੜੀਆਂ ਪਿੱਛੇ ਤਾਕਤਾਂ, ਰਾਜਨੀਤਿਕ ਤਾਕਤਾਂ ਲੱਗੀਆਂ ਹੋ ਸਕਦੀਆਂ। ਤੇ ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਦੀ ਜਾਂਚ ਕੀਤੀ ਜਾਵੇ ਔਰ ਜਿਹੜੀਆਂ ਵੀ ਤਾਕਤਾਂ ਨੇ ਕਰਵਾਇਆ, ਉਹਨਾਂ ਨੂੰ ਜਿਹੜਾ ਐਸਸੀ ਸਮਾਜ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਲਿਆਂਦਾ ਜਾਵੇ, ਤਾਂ ਜੋ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਅਦਬੀਆਂ ਨੂੰ ਨੱਥ ਪਾਈ ਜਾ ਸਕੇ। ਔਰ ਇੱਕ ਮੰਗ ਅਸੀਂ ਹੋਰ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਕਰਦੇ ਹਾਂ ਕਿ ਜਿਹੜਾ ਇਸ ਸ਼ਖਸ ਦੇ ਉੱਤੇ, ਚਾਹੇ ਕਿਸੇ ਵੀ ਭਾਈਚਾਰੇ ਨਾਲ ਰਿਲੇਟਿਵ ਆ, ਜੋ ਵੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਜਾਂ ਹੋਰ ਰਹਿਬਰਾਂ ਦਾ ਅਪਮਾਨ ਕਰਦਾ, ਉਹਦੇ ਉੱਤੇ ਸਿੱਧਾ NSA ਲਾ ਦੇਣਾ ਚਾਹੀਦਾ ਔਰ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਣਾ ਚਾਹੀਦਾ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਰਕਤ ਨਾ ਕਰ ਸਕੇ।
ਬਹੁਤ ਧੰਨਵਾਦ ਜੀ। ਕਾਕੂ ਜੀ, ਜਿਹੜਾ ਕਿ ਇੱਕ ਤਾਂ ਆਰੋਪ ਆ ਕਿ ਉਹਨੇ ਉਹ ਅਰੈਸਟ ਹੋ ਗਿਆ, ਦੂਸਰਾ ਅੱਜ ਬੰਦ ਦੀ ਕਾਲ ਆ, ਔਰ ਬੰਦ ਦੀ ਕਾਲ ਜਿਹੜੀ ਕਿੰਨੇ ਤੋਂ ਕਿੰਨੇ ਵਜੇ ਤੱਕ ਆ, ਔਰ ਜਿਹੜੀ ਆ ਕਿਹੜੀ ਕਿਹੜੀ ਸੇਵਾਵਾਂ ਜੇ ਖੁੱਲੀਆਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ। ਮੀਡੀਆ ਜਿੰਨੇ ਵੀ ਸਾਥੀ ਪਹੁੰਚੇ, ਉਹਨਾਂ ਦਾ ਧੰਨਵਾਦ, ਔਰ ਜਿਹੜੀ ਸਾਡੀ ਆਵਾਜ਼ ਪੂਰੇ ਦੇਸ਼ ਦੇ ਵਿੱਚ ਪਹੁੰਚਾਉਣੀ ਆ ਮੀਡੀਆ ਨੇ। ਔਰ ਦੇਖੋ, 26 ਜਨਵਰੀ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਔਰ 26 ਜਨਵਰੀ ਨੂੰ ਜਿੱਥੇ ਦੇਸ਼ ਭਾਰਤ ਦੇ ਸੰਵਿਧਾਨ ਨੂੰ ਲਾਗੂ ਹੋਣ ਦੀ ਖੁਸ਼ੀ ਮਨਾਉਣ ਡਿਆ ਸੀ, ਉਸੇ ਦਿਨ ਇੱਕ ਛੋਟੀ ਮਾਨਸਿਕਤਾ ਔਰ ਗੰਦੀ ਸੋਚ ਰੱਖਣ ਵਾਲੇ ਸ਼ਖਸ ਨੇ ਉਸ ਮਹਾਨ ਰਹਿਬਰ ਦੀ, ਜਿਹਨੇ ਜਾਤ ਪਾਤ ਤੋਂ ਉੱਤੇ ਉੱਠ ਕੇ ਇਸ ਦੇਸ਼ ਨੂੰ ਸੰਵਿਧਾਨ ਦਿੱਤਾ, ਤਾਂ ਕਿ ਜਿਹੜਾ ਇਹ ਦੇਸ਼ ਅੱਜ ਸੰਵਿਧਾਨ ਦੀ ਰਹਿਨੁਮਾਈ ਥੱਲੇ ਚੱਲ ਰਿਹਾ ਵਾ, ਔਰ ਉਸ ਦੀ ਪ੍ਰਤਿਮਾ ਨੂੰ ਪੂਰੀ ਤਰ੍ਹਾਂ ਘਾਣ ਲੈ ਕੇ ਹਥੌੜੇ ਦੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ, ਔਰ ਜਿਹਦੇ ਨਾਲ ਕਰੋੜਾਂ ਦਲਿਤ ਸਮਾਜ ਦੇ, ਐਸਸੀ ਭਾਈਚਾਰੇ ਦੇ ਮਨਾਂ ਨੂੰ ਠੇਸ ਪਹੁੰਚੀ ਆ। ਔਰ ਮਨਾਂ ਨੂੰ ਠੇਸ ਇਕੱਲੇ ਸਮਾਜ ਦੇ, ਐਸਸੀ ਸਮਾਜ ਨੂੰ ਨਹੀਂ, ਜਨਰਲ ਸਮਾਜ ਨੇ ਵੀ ਸਾਡੇ ਨਾਲ ਸਹਿਯੋਗ ਕੀਤਾ, ਔਰ ਉਹ ਵੀ ਇਹ ਗੱਲ ਕਰਦੇ ਆ ਕਿ ਇਹਦਾ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ, ਇਹ ਪਤਾ ਲੱਗਣਾ ਚਾਹੀਦਾ ਵਾ। ਬੇਸ਼ੱਕ ਉਹਦੇ ਤੇ ਸਰਕਾਰ ਨੇ ਪਰਚਾ ਦਰਜ ਕਰ ਦਿੱਤਾ, ਪਰ ਉਹਦਾ ਜਿਹੜਾ ਦੁੱਧ ਦਾ ਦੁੱਧ ਪਾਣੀ ਕਰਕੇ ਉਹਨੂੰ ਦੱਸਣਾ ਚਾਹੀਦਾ ਸਮਾਜ ਨੂੰ ਕਿ ਇਹਦੇ ਮਗਰ ਹੱਥ ਕਿਹਦਾ, ਇਹਦਾ ਮਾਸਟਰਮਾਈਂਡ ਕੌਣ ਆ। ਕੀ ਇਹ ਦੇਸ਼ ਨੂੰ ਤੋੜਨ ਦੀ ਗੱਲ ਆ? ਕੀ ਇਸ ਵਾਲਮੀਕ ਸਮਾਜ, ਐਸਸੀ ਸਮਾਜ ਨੂੰ ਭੜਕਾਉਣ ਦੀ ਗੱਲ ਆ? ਕੀ ਦੇਸ਼ ਦੇ ਅੰਦਰ ਦੰਗੇ ਕਰਾਉਣ ਦੀ ਗੱਲ ਜਾਂ 1947 ਵਾਲਾ ਸਮਾਂ ਪਹਿਲਾਂ ਲਿਆਉਣ ਦੀ ਗੱਲ ਤਾਂ ਨਹੀਂ ਚੱਲ ਰਹੀ? ਇਸ ਕਰਕੇ ਅਸੀਂ ਉਹਦੇ ਨਾਲ ਪੂਰਾ ਸਮਾਜ ਸਰਕਾਰ ਕੋਲੋਂ, ਸੈਂਟਰ ਸਰਕਾਰ, ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਦੀ ਉੱਚ ਪੱਧਰੀ ਜਾਂਚ ਹੋਵੇ, ਚਾਹੇ ਹਾਈ ਕੋਰਟ ਦਾ ਕੋਈ ਰਿਟਾਇਰ ਜੱਜ ਜਾਂ ਮੌਜੂਦਾ ਜੱਜ ਕੋਲੋਂ ਇਹਦੀ ਜਾਂਚ ਕਰਾਈ ਜਾਵੇ, ਤਾਂ ਕਿ ਇਹ ਸੱਚ ਜਿਹੜਾ ਸਾਹਮਣੇ ਆਵੇ। ਉਹਦੇ ਸੰਬੰਧ ਵਿੱਚ ਅੱਜ ਨਕੋਦਰ ਸ਼ਹਿਰ ਬੰਦ ਕੀਤਾ ਪੂਰੇ ਸਮਾਜ ਵੱਲੋਂ, ਔਰ ਅਸੀਂ ਧੰਨਵਾਦ ਕਰਦੇ ਹਾਂ। ਸਵੇਰੇ ਸਵੇਰੇ 9 ਵਜੇ ਤੋਂ 5 ਵਜੇ ਤੱਕ ਨਕੋਦਰ ਸ਼ਹਿਰ ਬੰਦ ਕੀਤਾ, ਸਾਰੇ ਧਾਰਮਿਕ ਜਥੇਬੰਦੀਆਂ ਨੇ ਫੈਸਲਾ ਲਿਆ, ਔਰ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਮਾਜ ਦਾ ਸਾਥ ਦਿੱਤਾ ਔਰ ਸ਼ਹਿਰ ਸ਼ਾਂਤੀਪੂਰਵਕ ਬੰਦ ਕੀਤਾ। ਜੈ ਭੀਮ, ਜੈ ਭਾਰਤ।
ਧੰਨਵਾਦ। ਮੇਰੇ ਨਾਲ ਨੇ ਵਾਲਮੀਕੀ ਟਾਈਗਰ ਫੋਰਸ ਦੇ ਭਰਾ ਨੇ। ਸਰ, ਜਿਹੜਾ ਅੱਜ ਦਾ ਜਿਹੜਾ ਬੰਦ ਦੀ ਕਾਲ ਹੈ, ਇਹ ਜਿਹੜੀ ਘਟਨਾ ਅੰਮ੍ਰਿਤਸਰ ਦੀ ਹੋਈ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
Valmikan Tiger Force Action Committee All India team Nakodar ਸਮੁੱਚੀ ਜੋ 26 ਜਨਵਰੀ ਨੂੰ ਜੋ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਸੋ ਬੇਹੱਦ ਨਿੰਦਣਯੋਗ ਆ। ਸੋ ਸਾਰਾ ਸਮਾਜ, ਸਾਰੀਆਂ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਵੀਰ ਨਕੋਦਰ ਦੇ ਵਿੱਚ ਅੱਜ ਇਕੱਠੇ ਹੋਏ, ਜਿਨ੍ਹਾਂ ਨੂੰ ਦੁੱਖ ਆ, ਜੋ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਦੇ ਉੱਤੇ ਚੱਲਦੇ ਆ, ਸੋ ਉਹਨਾਂ ਨੂੰ ਦੁੱਖ ਆ। ਲੱਖਾਂ ਅੰਬੇਦਕਰਵਾਦੀ ਹੋਰ ਜੋ ਪੂਰੇ ਭਾਰਤ ਦੇ ਵਿੱਚ ਕੰਮ ਕਰਦੇ ਪਏ ਆ, ਅੱਜ ਪੂਰੇ ਪੰਜਾਬ ਦੇ ਵੀ ਬੰਦ ਦੀ ਕਾਲ ਆ। ਅਗਰ ਜੇ ਘਟਨਾਵਾਂ ਨਾ ਰੁਕੀਆਂ ਜਾਂ ਇਸ ਬੰਦੇ ਨੂੰ, ਜੋ ਬੰਦੇ ਨੇ ਇਹ ਘਟਨਾ ਵਾਪਰੀ ਆ, ਉਹ ਤੇ ਜੇ ਪੂਰੀ ਕਾਰਵਾਈ ਨਹੀਂ ਹੁੰਦੀ, ਜਿਹੜੇ ਉਹਦੇ ਪਿੱਛੇ ਮਗਰ ਜਿਹੜੇ ਉਹਨਾਂ ਤੋਂ ਜਿਹੜੀਆਂ ਏਜੰਸੀਆਂ ਨੇ ਕੰਮ ਕਰਾਇਆ ਹੈਗਾ, ਉਹਨਾਂ ਦਾ ਪਰਦਾ ਫਾਸ਼ ਨਹੀਂ ਹੁੰਦਾ, ਸੋ ਅਸੀਂ ਭਾਰਤ ਬੰਦ ਦੀ ਕਾਲ ਦੇਵਾਂਗੇ। ਸੋ ਅੱਜ ਤਾਂ ਪੰਜਾਬ ਬੰਦ ਆ, ਇਹ ਭਾਰਤ ਬੰਦ ਹੋਊਗਾ। ਸੋ ਅਸੀਂ ਇਹ ਚੀਜ਼ਾਂ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨੀਆਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕਿਤੇ ਵੀ। ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਹਰੇਕ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ, ਸੋ ਇਹ ਸਿਰਫ ਵਾਲਮੀਕੀ ਭਾਈਚਾਰਾ ਜਾਂ ਰਵਿਦਾਸ ਭਾਈਚਾਰੇ ਨੂੰ ਨਹੀਂ, ਸਗੋਂ ਹਰੇਕ ਵਰਗ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਭਾਰਤ ਦੀ ਸੰਵਿਧਾਨ ਦੇ ਦੁਆਰਾ ਹਰੇਕ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ। ਸੋ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਜੇ ਇਦਾਂ ਦੀ ਕੋਈ ਛੇੜਛਾੜ ਕਰੂਗਾ, ਅਸੀਂ ਬਿਲਕੁਲ ਬਰਦਾਸ਼ਤ ਨਹੀਂ। ਵਾਲਮੀਕਨ ਟਾਈਗਰ ਫੋਰਸ ਅਜੇ ਖੋਸਲਾ, ਵਿੱਕੀ ਚੀਦਾ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਨਕੋਦਰ ਦੇ ਵਿੱਚ ਇਕੱਠੇ ਹੋਏ ਆ। ਸੋ ਜਲੰਧਰ ਦੇ ਵਿੱਚ ਵੀ ਸਾਡੀ ਪੂਰੀ ਟੀਮ ਹੈੱਡ ਆਫਿਸ ਦੇ ਵਿੱਚੋਂ ਚੱਲ ਰਹੀ ਆ। ਪੂਰਾ ਜਲੰਧਰ ਵੀ ਪ੍ਰੋਪਰ ਤੌਰ ਤੇ ਬੰਦ ਆ, ਅੰਮ੍ਰਿਤਸਰ ਪ੍ਰੋਪਰ ਸੀਲ ਕੀਤਾ ਗਿਆ ਆ। ਸੋ ਸਾਡੀਆਂ ਸਾਰੀਆਂ ਟੀਮਾਂ ਵਾਲਮੀਕਨ ਟਾਈਗਰ ਫੋਰਸ ਦੀਆਂ ਪ੍ਰੋਪਰ ਪੂਰੇ ਭਾਰਤ ਦੇ ਵਿੱਚ ਕੰਮ ਕਰ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਦਲਿਤ ਸਮਾਜ ਦੇ ਉਹ ਲੀਡਰ ਜਿਨ੍ਹਾਂ ਨੇ ਅੱਜ ਬੰਦ ਦੀ ਕਾਲ ਨਕੋਦਰ ਨੂੰ ਦਿੱਤੀ ਔਰ ਦੁਕਾਨਦਾਰਾਂ ਨੇ ਵੀ ਬੜਾ ਪੂਰਾ ਸਾਥ ਦਿੱਤਾ, ਸ਼ਹਿਰ ਵਾਸੀਆਂ ਨੇ ਵੀ ਸਾਥ ਦਿੱਤਾ, ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ ਸ਼ਹਿਰ ਵਾਸੀਆਂ ਦਾ। ਔਰ ਇੱਥੇ ਨਾਲ ਹੀ ਮੈਂ ਇੱਕ ਜ਼ਰੂਰ ਗੱਲ ਕਰਨੀ ਚਾਹੁੰਦਾ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਪੂਰੇ ਭਾਰਤ ਦੀ ਇੱਕ ਜਾਨ, ਇੱਕ ਸੂਰਜ ਆ। ਉਹ ਕਿਸੇ ਵੀ ਜਾਤੀ ਨਾਲ ਸੰਬੰਧ ਨਹੀਂ ਰੱਖਦੇ, ਕਿਉਂਕਿ ਉਹ ਇੱਕ ਐਜੂਕੇਸ਼ਨ ਟਰਸਟ ਆ, ਉਹ ਐਜੂਕੇਸ਼ਨ ਯੂਨੀਵਰਸਿਟੀ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਪਰ ਉਹਨਾਂ ਦੇ ਜੇ ਕਰੋੜਾਂ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਕੁਝ ਬੰਦੇ ਇਦਾਂ ਦੇ ਵੀ ਹੈਗੇ ਆ ਜਿਹੜੇ ਬਾਬਾ ਸਾਹਿਬ ਅੰਬੇਦਕਰ ਨੂੰ ਨਫ਼ਰਤ ਨਾਲ ਦੇਖਦੇ ਆ, ਪਰ ਉਹ ਭੁੱਲ ਜਾਣਗੇ ਕਿ ਉਹਨਾਂ ਦੀਆਂ ਮਾਵਾਂ, ਭੈਣਾਂ, ਬੀਬੀਆਂ, ਬੱਚੀਆਂ, ਉਹਨਾਂ ਦੀ ਪੜ੍ਹਾਈ ਜਿਹੜੀ ਆ, ਇਹ ਬਾਬਾ ਸਾਹਿਬ ਅੰਬੇਡਕਰ ਜੀ ਦਾ ਦਿੱਤਾ ਹੋਇਆ ਸਿਧਾਂਤ ਆ ਔਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਦਿੱਤਾ ਹੋਇਆ ਅਧਿਕਾਰ ਆ। ਔਰ ਮੈਂ ਅੱਜ ਉਸ ਮਾਂ ਨੂੰ ਵੀ ਕਹਾਂ ਜਿਹਦੇ ਬੱਚੇ ਨੇ ਇਹ ਕੁਕਰਮ ਕੀਤਾ, ਉਹਦੀ ਮਾਂ ਕਹਿੰਦੀ ਆ ਕਿ ਮੈਨੂੰ ਪਤਾ ਨਹੀਂ ਕਿ ਉਹ ਦੁਬਈ ਤੋਂ ਆ ਕੇ ਅੰਮ੍ਰਿਤਸਰ ਹੀ ਰੁਕ ਗਿਆ ਸੀ। ਪਰ ਕਿਤੇ ਨਾ ਕਿਤੇ ਮਾਤਾ, ਤੇਰੇ ਕੋਲ ਇੱਕ ਭੁੱਲ ਹੋ ਗਈ। ਜੇ ਕਿਤੇ ਤੇਰੇ ਘਰ 'ਚ ਕਿਤੇ ਅੰਬੇਡਕਰ ਵੜਿਆ ਹੁੰਦਾ ਤੇ ਅੱਜ ਇਹ ਪੁੱਤ ਤੇਰਾ ਨੌਕਰੀ ਕਰਦਾ ਹੁੰਦਾ, ਅੱਜ ਸਲਾਖਾਂ ਦੇ ਪਿੱਛੇ ਨਾ ਹੁੰਦਾ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।